ਮਾਨ ਨੇ ਭਾਈ 1100 ਰੁਪਈਆ ਭੇਜਿਆ, ਜਿਹੜੀ ਮੇਰੀ ਭੈਣ ਦਾ ਕੋਈ ਲੈਂਦਾ ਆ ਕੇ ਲੈ ਜਾਓ, ਪਰਸਰਾ ਨਗਰ ਚੌਂਕ 'ਚ।
ਸਤਿ ਸ੍ਰੀ ਅਕਾਲ ਜੀ। ਇਸ ਸ਼ਖਸ ਨੂੰ ਦੇਖੋ, ਇਸ ਸ਼ਖਸ ਦੇ ਹੱਥ ਵਿੱਚ ਹਨ ਨਵੇਂ ਨੋਟਾਂ ਦੀਆਂ ਗੁੱਥੀਆਂ, ਜੋ ਕਿ ਇਹ ਰਾਹ ਵਿੱਚ ਰੋਕ ਰੋਕ ਕੇ ਔਰਤਾਂ ਨੂੰ ਵੰਡ ਰਹੇ ਹਨ ਨਵੇਂ-ਨਵੇਂ ਨੋਟ। ਇਹ ਸਾਰਾ ਮਸਲਾ ਕੀ ਹੈ, ਇਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਇਸ ਸ਼ਖਸ ਦੀ ਡਿਊਟੀ ਪੰਜਾਬ ਦੇ ਸੀਐਮ ਭਗਵੰਤ ਮਾਨ ਦੁਆਰਾ ਲਗਾਈ ਗਈ ਹੈ ਕਿ ਇਹ ਔਰਤਾਂ ਨੂੰ 11-1100 ਰੁਪਈਆ ਵੰਡਣਗੇ, ਕਿਉਂਕਿ ਜਿਹੜੀ ਇਹ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ ਸਾਰੀਆਂ ਔਰਤਾਂ ਨੂੰ 11-1100 ਰੁਪਈਆ ਵੰਡਿਆ ਜਾਵੇਗਾ ਜੇਕਰ ਸੀਐਮ ਭਗਵੰਤ ਮਾਨ ਦੀ ਸਰਕਾਰ ਬਣਦੀ ਹੈ, ਤੇ ਹੁਣ ਉਹਨਾਂ ਦੀ ਸਰਕਾਰ ਬਣ ਚੁੱਕੀ ਹੈ। ਇਸ ਲਈ ਇਸ ਸ਼ਖਸ ਦੀ ਡਿਊਟੀ ਲਾਈ ਹੈ ਵੀ ਉਹ ਰਸਤੇ ਦੇ ਵਿੱਚ ਰੋਕ ਰੋਕ ਕੇ ਔਰਤਾਂ ਨੂੰ 11-1100 ਰੁਪਈਆ ਵੰਡਣਗੇ। ਇਹ ਸ਼ਖਸ ਹਨ ਬਠਿੰਡੇ ਤੋਂ ਸਾਬਕਾ ਕੌਂਸਲਰ ਵਿਜੇ ਕੁਮਾਰ, ਜਿਨ੍ਹਾਂ ਦੀ ਡਿਊਟੀ ਔਰਤਾਂ ਨੂੰ ਪੈਸੇ ਵੰਡਣ ਤੇ ਲਾਈ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹ ਸਾਰਾ ਸੱਚ। ਇਸ ਸ਼ਖਸ ਨੇ ਇੱਕ ਡਰਾਮਾ ਕੀਤਾ ਏ।
ਭਗਵੰਤ ਮਾਨ ਨਾ ਉਹ, ਜਿਵੇਂ ਆਪਾਂ ਉਹਨੂੰ ਵੋਟਾਂ ਪਾਈਆਂ ਸੀ, ਇੱਕ ਭੈਣ ਦੇ 1100 ਰੁਪਏ ਬਣੂਗਾ। ਆ ਲਓ, ਉਹਨੇ ਭੇਜਿਆ। ਲੈ ਲਓ, ਕੋਈ ਗੱਲ ਨਹੀਂ, ਲੈ ਲਓ। 1100 ਰੁਪਏ ਭੇਜਿਆ ਤੇ ਕਮਾਲ ਹੋ ਗਈ। ਤੁਸੀਂ ਵੋਟਾਂ ਪਾਈਆਂ ਸੀ ਭਗਵੰਤ ਮਾਨ ਨੂੰ, ਗੱਪੀ ਬੰਦੇ ਨੂੰ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਭਗਵੰਤ ਮਾਨ ਨੇ ਇਹੋ ਜਿਹੇ ਗੱਪ ਮਾਰੇ ਆ। ਭਗਵੰਤ ਮਾਨ ਨੇ ਭਾਈ 1100 ਰੁਪਈਆ ਭੇਜਿਆ, ਜਿਹੜੀ ਮੇਰੀ ਭੈਣ ਦਾ ਕੋਈ ਲੈਂਦਾ ਆ ਕੇ ਲੈ ਜਾਓ, ਪਰਸਰਾ ਨਗਰ ਚੌਂਕ 'ਚ। ਵੀ ਬੰਦਾ ਦੇਖੋ ਗੱਪ ਮਾਰਦੇ। 36,000 ਰੁਪਏ ਬਣਦਾ ਤੁਹਾਡਾ, ਭੇਜਿਆ 1100।
ਡਰਾਮਾ ਇਸ ਦਾ ਬਿਲਕੁਲ ਸਹੀ ਸੇਧ ਦੇਣ ਵਾਲਾ ਏ, ਜਾਣੀ ਕਿ ਸੇਧ ਵੀ ਦਿੰਦਾ ਏ ਤੇ ਇਸਨੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਲਾਰਿਆਂ ਨੂੰ ਦਿਖਾਇਆ ਏ ਵੀ ਉਹਨਾਂ ਨੇ ਜਿਹੜੇ ਸਾਨੂੰ ਲਾਰੇ ਲਾਏ ਸੀ, ਉਹਨਾਂ ਨੇ ਉਹ ਪੂਰੇ ਨਹੀਂ ਕੀਤੇ। ਇਹਨਾਂ ਨੇ ਨਕਲੀ ਨੋਟਾਂ ਦੀਆਂ ਗੁੱਥੀਆਂ ਹੱਥਾਂ ਵਿੱਚ ਫੜ ਕੇ ਤੇ ਕੁਛ ਕੁ ਆਪਦੇ ਸਰੀਰ ਨਾਲ ਬੰਨ੍ਹ ਕੇ ਬਾਜ਼ਾਰ ਦੇ ਵਿੱਚ ਹੋਕੇ ਦੇ ਦੇ ਕੇ ਔਰਤਾਂ ਨੂੰ 11-1100 ਰੁਪਏ ਵੰਡ ਕੇ ਡਰਾਮਾ ਕੀਤਾ ਏ। ਇਸ ਨਾਲ ਇਹ ਹੈ ਵੀ ਹੋ ਸਕਦਾ ਹੈ ਪੰਜਾਬ ਸਰਕਾਰ ਨੂੰ ਕੁਝ ਮਹਿਸੂਸ ਹੋਵੇ, ਜਿਸ ਨਾਲ ਉਹ ਆਪਣਾ ਸੱਤਾ 'ਚ ਆਉਣ ਤੋਂ ਪਹਿਲਾਂ ਕੀਤਾ ਹੋਇਆ ਵਾਅਦਾ ਔਰਤਾਂ ਨੂੰ 11-1100 ਰੁਪਏ ਦੇਣ ਦਾ ਉਹ ਪੂਰਾ ਕਰ ਦੇਣ। ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਇਨਸਾਨ ਨੇ ਦੱਸਿਆ ਹੈ ਕਿ ਔਰਤਾਂ ਜਿੰਨੀਆਂ ਨੂੰ ਵੀ ਮੈਂ ਪੈਸੇ ਦੇ ਰਿਹਾ ਸੀ, ਕੁਝ ਕੁ ਔਰਤਾਂ ਨੇ ਪੈਸੇ ਲਏ ਤੇ ਕੁਝ ਕੁ ਔਰਤਾਂ ਨੇ ਬਹੁਤ ਹੀ ਜ਼ਿਆਦਾ ਮਨ ਭਰਿਆ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਨੇ ਜਿਹੜੇ ਉਹ ਹਜੇ ਤੱਕ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਸੱਤਾ ਵਿੱਚ ਨਹੀਂ ਆਉਣ ਦੇਵਾਂਗੇ। ਜਾਣੀ ਕਿ ਕਹਿ ਸਕਦੇ ਆ ਇਸ ਸ਼ਖਸ ਨੇ ਤੇ ਹੋਰ ਔਰਤਾਂ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿੰਨੀਆਂ ਵੀ ਔਰਤਾਂ ਨੂੰ ਮੈਂ ਰਸਤੇ ਦੇ ਵਿੱਚ ਰੋਕ ਰੋਕ ਕੇ 11-1100 ਰੁਪਈਆ ਦੇ ਰਿਹਾ ਸੀ, ਉਸ ਵਿੱਚੋਂ ਕੁਝ ਕੁ ਔਰਤਾਂ ਨੇ ਤਾਂ ਪੈਸੇ ਫੜੇ ਤੇ ਕੁਝ ਕੁ ਨੇ ਕਿਹਾ ਵੀ ਸਰਕਾਰ ਦੁਆਰਾ ਕੀਤਾ ਗਿਆ ਪ੍ਰੋਮਿਸ, ਜਿਹੜਾ ਸਾਡੇ ਨਾਲ ਜਾਣੀ ਕਿ ਵਾਅਦਾ ਕੀਤਾ ਗਿਆ ਸੀ, ਉਹ ਪੂਰਾ ਕਰਨਾ ਚਾਹੀਦਾ ਹੈ।